ਮੈਨੂੰ ਟਿੱਕਾ ਕੜਾ ਦੇਵੇ ਮਝ ਦੇ ਆ ਥਣਦਾਰਾ ਮੈਂ ਅਰਜਾ ਕਰਦੀ ਆ ਖੜੋ ਕੇ ਗੱਲ ਸੁਣ ਜਾ ਦਿਲਦਾਰਾ ਮੈਂ ਅਰਜਾ ਕਰਦੀ ਆ ਖੜੋ ਕੇ ਗੱਲ ਸੁਣ ਜਾ ਦਿਲਦਾਰਾ ਇਕ ਤੇਰੇ ਬਾਝੋਂ ਵੇ ਸ਼ੌਕ ਕੌਣ ਕਰੂਗਾ ਪੂਰੇ ਸਾਰੇ ਚਾ ਮੇਰੇ ਜ਼ਿੰਦਗੀ ਦੇ ਕਿਧਰੇ ਰਹਿਣਾ ਜਾਣੇ ਅਦੂਰੇ ਸਾਰੇ ਚਾ ਮੇਰੇ ਜ਼ਿੰਦਗੀ ਦੇ ਕਿਧਰੇ ਰਹਿਣਾ ਜਾਣੇ ਅਦੂਰੇ ਮੇਰੀ ਮੰਗ ਸੁਣ ਕੇ ਵੇ ਤੇਰਾ ਕਿਉਂ ਚੜਿਆ ਰਹਿਂਦਾ ਪਾਰਾ ਮੈਨੂੰ ਟਿੱਕਾ ਕਰਾ ਦੇ ਵੇ ਮਾਝੇ ਦੇ ਆਥਣੇਦਾਰਾ ਮੈਨੂੰ ਟਿੱਕਾ ਕਰਾ ਦੇ ਵੇ ਮਾ ਜੇ ਦੀਆ ਠਾਣੇਦਾਰਾ ਕੱਲ ਜਦੋਂ ਜਠਾਣੀ ਨੇ ਕੱਢ ਕੇ ਹਾਰ ਗਲੇ ਵਿੱਚ ਪਾਇਆ ਕੱਲ ਜਦੋਂ ਜਠਾਣੀ ਨੇ ਕੱਢ ਕੇ ਹਾਰ ਗਲੇ ਵਿੱਚ ਪਾਇਆ ਮੈਨੂੰ ਕਹਿੰਦੀ ਜੇਠ ਤੇਰਾ ਕੱਲ ਸ਼ਹਿਰੋਂ ਮੇਰੇ ਲੈ ਲਿਆ ਆ ਮੈਨੂੰ ਕਹਿੰਦੀ ਜੇਠ ਤੇਰਾ ਕੱਲ ਸ਼ਹਿਰੋਂ ਮੇਰੇ ਲੈ ਲਿਆ ਆ ਮੈਂ ਹੂੰ ਹਾਂ ਕਰ ਦੇ ਰਹੀ ਫੇਰ ਗਈ ਚੰਦਰੀ ਦਿਲ ਤੇ ਯਾਰਾ ਮੈਨੂੰ ਟਿੱਕਾ ਕਰਾ ਦੇਵੇ ਮਾਝੇ ਦੇ ਆਠਣਦਾਰਾ ਮੈਨੂੰ ਟਿੱਕਾ ਕਰਾ ਦੇਵੇ ਮਾਝੇ ਦੇ ਆਠਣਦਾਰਾ ਦਿਲ ਬਾਗ ਉਡੰਗਾ ਤੇ ਆਵੇ ਮੈਥੋਂ ਕਾ ਤੋਰ ਸੁਰਸ ਬੈਂਦਾ ਦਿਨ ਚੜੇ ਮੁਕਰ ਜਾਵੇਂ ਸ਼ਾਮੀ ਜੋ ਜੋ ਵੀ ਗੱਲ ਕਹਿੰਦਾ ਦਿਨ ਚੜੇ ਮੁਕਰ ਜਾਵੇਂ ਸ਼ਾਮੀ ਜੋ ਜੋ ਵੀ ਗੱਲ ਕਹਿੰਦਾ ਮਰ ਮਰ ਕੇ ਜ਼ਿੰਦਗੀ ਦਾ ਸੋਹਣਾ ਹੋਊ ਕਿਵੇਂ guzara ਮੈਨੂੰ ਟਿਕਾ ਕਰਾ ਦੇਵੇ ਮਾਝੇ ਦੀਆ ਥਾਣੇਦਾਰਾ ਮੈਨੂੰ ਟਿੱਕਾ ਕਰਾ ਦੇਵੇ ਮਾਝੇ ਦੀਆ ਥਾਣੇਦਾਰਾ ਮੈਂ ਅਰਜਾ ਕਰਦੀ ਆ ਖੜੋ ਕੇ ਗੱਲ ਸੁਣ ਜਾ ਦਿਲਦਾਰਾ ਮੈਨੂੰ ਟਿੱਕਾ ਕਰਾ ਦੇਵੇ ਮਾਝੇ ਦੀਆ ਥਾਣੇਦਾਰਾ ਮੈਨੂੰ ਟਿੱਕਾ ਕਰਾ ਦੇਵੇ ਮਾਝੇ ਦੀਆ ਥਾਣੇਦਾਰਾ